ਗੁਰਦਾਸਪੁਰ ਸੈਂਟਰਲ ਜੇਲ੍ਹ ਦੇ ਵਿੱਚ 26 ਜਨਵਰੀ ਨੂੰ ਹੋਈ ਦੋ ਗੁੱਟਾਂ ਦੇ ਦਰਮਿਆਨ ਲੜਾਈ ਦੇ ਵਿੱਚ ਵੱਡਾ ਅਪਡੇਟ ਵੇਖਣ ਨੂੰ ਮਿਲਿਆ ਦੱਸਦੀ ਹੈ ਕਿ ਪੁਲਿਸ ਵੱਲੋਂ ਜੇਲ੍ਹ ਅਧਿਕਾਰੀਆਂ ਦੀ ਸ਼ਿਕਾਇਤ ਤੇ ਦੋਹਾਂ ਗੁੱਟਾਂ ਤੇ ਤੇਰਾ ਬੰਦੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਸੋ ਇਕੱਠੇ ਕੀਤੀ ਗਈ ਜਾਣਕਾਰੀ ਮੁਤਾਬਕ ਜੇਲ੍ਹ ਦੇ ਵਿੱਚ ਬੰਦ ਹਵਾਲਾਤੀ ਸਾਹਿਲਪ੍ਰੀਤ ਯੂਰਫਸ ਸੋਹੀ ਹੈ ਜਿਹੜਾ ਉਸ ਵੱਲੋਂ ਹੈ ਜਿਹੜਾ ਗਾਲੀ ਗਲੋਚ ਤੋਂ ਬਾਅਦ ਇਹ ਮਾਮਲਾ ਪੱਖਿਆ ਜਿਨ੍ਹਾਂ ਦੇ ਵਿੱਚ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਹੈ ਸੋ ਕੀ ਹੈ ਪੂਰਾ ਮਾਮਲਾ ਇਸ ਸਬੰਧੀ ਪੁਲਿਸ ਅਧਿਕਾਰੀਆਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਗੁਰਦਾਸਪੁਰ ਤੋਂ ਲक्की ਦੀ ਰਿਪੋਰਟ ਲੁਧਿਆਣਾ ਲਈ ਕੁਆਰ ਦਿੱਤੀ ਹੈ ਜਿਹਦੇ ਵਿੱਚ ਗਗਨ ਤੇ ਮੀਤਾ ਤੇ ਸੋਹੀ ਹੋਣੀ ਸੀ ਇਹਨਾਂ ਦੇ ਖਿਲਾਫ ਜਿਹੜਾ ਗਰੁੱਪ ਸੀ ਆਪਸੇ ਇਹਨਾਂ ਦੀ ਪੁਰਾਣੀ ਕੋਈ ਰੰਜਿਸ਼ਬਾਦੀ ਸੀ ਜਿਸ ਕਰਕੇ ਇਹਨਾਂ ਦੀ ਆਪਸੇ ਉੱਥੇ ਹੱਥੇਂ ਦੀ ਲੜਾਈ ਹੋਈ ਜਿਨ੍ਹਾਂ ਨੂੰ ਹੁਣ ਪ੍ਰੋਟੈਕਸ਼ਨ ਅੰਡਰ ਤੇ ਲਿਆ ਕੇ ਜੋ ਅਗਲੇਰੀ ਪੁਛਗੜ ਵਿੱਚ ਜੋ ਵੀ ਸਾਹਮਣੇ ਆਊਗਾ ਉਹ ਅਮਲਵਿਚ ਲਿਆ ਜਾਊਗਾ ਕਿੰਨੇ ਬੰਦੇ ਚੰਗੇ ਜਖਮੀ ਤੇ ਦੋ ਤਿੰਨ ਬੰਦੇ ਸੀ ਜੀ ਪਰ ਲੇਕਿਨ ਇਹ ਜਿਹੜੇ ਲੜਨ ਵਾਲੇ ਸੀ ਉਹ ਚ 10 12 ਜਨੇ ਸੀ ਦੋਨੋਂ ਤਰ੍ਹਾਂ ਦੇ ਜਖਮੀ ਦੋਨੇ ਤਰ੍ਹਾਂ ਦੇ ਚ ਗगन ਜਿਹੜਾ ਗੰਭੀਰ ਜਖਮੀ ਸੀ ਇਹਦੇ ਤੇ ਕਿੰਨੇ ਹਮਲਾ ਕੀਤਾ ਇਹ ਇਸੋ ਹੀ ਇਹ ਉਹਨਾਂ ਨੇ ਕੀਤਾ ਸੀ ਜੀ ਕਿਹੜੇ ਕਿਹੜੇ ਗਰੁੱਪ ਐ ਦੋ ਇਹ ਜੀ ਅਜੰਡਾ ਲੋਕਲ ਇੱਥੇ ਅੰਦਰ ਜੇਲ੍ਹ ਦੇ ਵਿੱਚ ਜਿਹੜੇ ਗਰੁੱਪ ਨੇ ਇਸੋ ਹੀ ਗਰੁੱਪ ਤੇ ਮੀਤਕ ਗਰੁੱਪ ਦਾ ਕੋਈ ਕੋਈ ਵੱਡਾ ਗਰੁੱਪ ਨਹੀਂ ਹੈ ਗੱਲ ਕਿੰਨੇ ਬੰਦੇ ਆ ਦੇ ਖਿਲਾਫ ਕਾਰਵਾਈ ਕੀਤੀ ਗਈ 13 ਬੰਦੇ ਖਿਲਾਫ ਕੋਈ ਗੈਂਗਸਟਰ ਮੂਟਾ ਨਾ ਹੈ ਉਹ ਤਾਂ ਨਹੀਂ ਜੀ ਕੋਈ ਐਹੋ ਜੀ ਗੁਰਦਾਸਪੁਰ ਸੈਂਟਰਲ ਜੇਲ੍ਹ ਦੇ ਵਿੱਚ 26 ਜਨਵਰੀ ਨੂੰ ਹੋਈ ਦੋ ਗੁੱਟਾਂ ਦੇ ਦਰਮਿਆਨ ਲੜਾਈ ਦੇ ਵਿੱਚ ਵੱਡਾ ਅਪਡੇਟ ਵੇਖਣ ਨੂੰ ਮਿਲਿਆ ਦੱਸਦੀ ਹੈ ਕਿ ਪੁਲਿਸ ਵੱਲੋਂ ਜੇਲ੍ਹ ਅਧਿਕਾਰੀਆਂ ਦੀ ਸ਼ਿਕਾਇਤ ਤੇ ਦੋਹਾਂ ਗੁੱਟਾਂ ਤੇ ਤੇਰਾ ਬੰਦੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਸੋ ਇਕੱਠੇ ਕੀਤੀ ਗਈ ਜਾਣਕਾਰੀ ਮੁਤਾਬਕ ਜੇਲ੍ਹ ਦੇ ਵਿੱਚ ਬੰਦ ਹਵਾਲਾਤੀ ਸਾਹਿਲਪ੍ਰੀਤ ਯੂਰਫਲ ਸੋਹੀ ਹੈ ਜਿਹੜਾ ਉਸ ਸਬੰਧ ਲੋ ਹੈ ਜਿਹੜਾ ਗਾਲੀ ਗਲੋਚ ਤੋਬਾ ਦੇ ਮਾਮਲਾ ਪੱਖ ਹੈ ਜਿਨ੍ਹਾਂ ਦੇ ਵਿੱਚ ਪੁਰਾਣੀ ਰੰਜਿਸ਼ ਚਲਦੀ ਆ ਰਹੀ ਹੈ ਸੋ ਕੀ ਹੈ ਪੂਰਾ ਮਾਮਲਾ ਇਸ ਸਬੰਧੀ ਪੁਲਿਸ ਅਧਿਕਾਰੀਆਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਗੁਰਦਾਸਪੁਰ ਤੋਂ ਲक्की ਦੀ ਰਿਪੋਰਟ ਲੁਧਿਆਣਾ ਲਾਏ ਕੁਆਡਰਟੀ ਹੈ ਜਿਹਦੇ ਵਿੱਚ ਗगन ਤੇ ਮੀਤਾ ਤੇ ਸੋਹੀ ਹੋਣੀ ਸੀ ਇਹਨਾਂ ਦੇ ਖਿਲਾਫ ਜਿਹੜਾ ਗਰੁੱਪ ਸੀ ਆਪਸੇ ਇਹਨਾਂ ਦੀ ਪੁਰਾਣੀ ਕੋਈ ਰੰਜਿਸ਼ਬਾਦੀ ਸੀ ਜਿਸ ਕਰਕੇ ਇਹਨਾਂ ਦੀ ਆਪਸੇ ਉੱਤੇ ਹੱਥੇ ਹੱਤੇ ਇਹਨਾਂ ਦੀ ਲੜਾਈ ਹੋਈ ਜਿਨ੍ਹਾਂ ਨੂੰ ਹੁਣ ਪ੍ਰੋਟੈਕਸ਼ਨ ਅੰਡਰ ਤੇ ਲਿਆ ਕੇ ਜੋ ਅਗਲੇਰੀ ਪੁਛਗਛ ਵਿੱਚ ਜੋ ਵੀ ਸਾਹਮਣੇ ਆਊਗਾ ਉਹ ਅਮਲਵਿਚਲੇ ਲਾ ਜਾਊਗਾ ਕਿੰਨੇ ਬੰਦੇ ਚੰਗੇ ਜਖਮੀ ਤੇ ਦੋ ਤਿੰਨ ਬੰਦੇ ਸੀ ਜੀ ਤੇ ਲੇਕਿਨ ਇਹ ਜਿਹੜੇ ਲੜਨ ਵਾਲੇ ਸੀ ਉਹ ਚ 10 12 ਜਨੇ ਸੀ ਦੋਨੋਂ ਤਰ੍ਹਾਂ ਦੇ ਜਖਮੀ ਦੋਨੇ ਤਰ੍ਹਾਂ ਦੇ ਜਖਮੀ ਗगन ਜਿਹੜਾ ਗੰਭੀਰ ਜਖਮੀ ਸੀ ਇਹਦੇ ਤੇ ਕਿੰਨੇ ਹਮਲਾ ਕੀਤਾ ਇਹ ਇਹ ਸੋਹੀ ਇਹ ਹੁਣਾਂ ਦੇ ਕੀਤਾ ਸੀ ਜੀ ਕਿਹੜੇ ਕਿਹੜੇ ਗਰੁੱਪ ਐ ਦੋ ਇਹ ਜੀ ਅਜੰਡਾ ਲੋਕਲ ਇੱਥੇ ਅੰਦਰ ਜੇਲ੍ਹ ਦੇ ਵਿੱਚ ਜਿਹੜੇ ਗਰੁੱਪ ਨੇ ਸੋਹੀ ਗਰੁੱਪ ਤੇ ਮੀਤਕ ਗਰੁੱਪ ਦਾ ਕੋਈ ਕੋਈ ਵੱਡਾ ਗਰੁੱਪ ਨਹੀਂ ਹੈ ਗੱਲ ਕਿੰਨੇ ਬੰਦੇ ਦੇ ਖਿਲਾਫ ਕਾਰਵਾਈ ਕੀਤੀ ਗਈ ਤੇਰਾ ਬੰਦੇ ਖਿਲਾਫ ਸੋ ਗੈਂਗਸਟਰ ਮੂਟਾ ਨਾ ਹੈ ਉਹ ਤਾਂ ਨਹੀਂ ਕੋਈ ਐਹੋ ਜ